ਮੈਨੂੰ ਭੁੱਖ ਨਹੀਂ ਕਹਿੰਦੀ ਬਸ ਜਦੋਂ ਮੇਰੇ ਪਤੀ ਨੇ ਘਰ ਆਉਣਾ ਹੁਣ ਕੁਦਰਤੀ ਗੱਲ ਹੈ ਪਤੀ ਘਰ ਆ ਗਿਆ ਮੈਂ ਬੱਚਿਆਂ ਵੱਲ ਧਿਆਨ ਦੇਣਾ ਬੱਚਿਆਂ ਨੂੰ ਸੰਭਾਲਣਾ ਬੱਚਿਆਂ ਦੀ ਸੇਵਾ ਸੰਭਾਲ ਕਰਨੀ ਹੈ ਓਨੀ ਦੇਰ ਨੂੰ ਕੀ ਹੋਣਾ ਕਹਿੰਦੀ ਮੇਰੇ ਪਤੀ ਦੀ ਆਉਣ ਦੀ ਦੇਰ ਹੈ ਆਪੇ ਥਾਲੀ ਲੈਣੀ ਆਪੇ ਪਲੇਟ ਲੈਣੀ ਤੇ ਮੇਰੀ ਸੱਸ ਕਿਚਨ ਚ ਜਾ ਕੇ ਰਸੋਈ ਜਾ ਕੇ ਆਪੇ ਸਬਜ਼ੀ ਪਾ ਕੇ ਖਾਣ ਲੱਗਦੀ ਮੇਰੇ ਪਤੀ ਨੂੰ ਦੱਸਣ ਲਈ ਕਿ ਤੇਰੀ ਘਰਵਾਲੀ ਨੇ ਇਹ ਵੇਖ ਲਾ ਮੈਨੂੰ ਰੋਟੀ ਪਾ ਕੇ ਕਹਿੰਦੀ ਹੁਣ ਮੈਂ ਪਤੀ ਨੂੰ ਕਿੱਦਾਂ ਸਮਝਾਵਾਂ ਕਿ ਆ ਪੰਜ ਮਿੰਟ ਪਹਿਲਾਂ ਭੁੱਖ ਨਹੀਂ ਸੀ ਹੁਣ 10 ਮਿੰਟ ਬਾਅਦ ਕਿਦਾਂ ਭੁੱਖ ਲੱਗ ਗਈ ਇਹ ਵੀ ਰੋਲ ਹੈਗਾ ਨਾ ਸਮਾਜ ਵਿੱਚ ਵਾਹ ਵਾਹ ਕਿੱਡੀ ਆਵਾਜ਼ ਆਈ ਹੈ ਜੀ ਸ਼ਬਦਵਰੀ ਘੱਟ ਆਉਂਦੀ ਹੈ ਨਾ ਅੰਦੇ ਹੈਗਾ ਜੀ ਹੈਗਾ ਚਲੋ ਗੁਰੂ ਕਿਰਪਾ ਕੇ ਜੇ ਹੈਗਾ ਤੇ ਕੱਢੋ ਮੈਂ ਪਹਿਲਾਂ ਬੇਨਤੀ ਕੀਤੀ ਜੀ ਅੱਜ ਮਾਂ ਦਾ ਦਿਨ ਮਨਾ ਰਹੇ ਹੋ ਤੇ ਇਹ ਬਿਮਾਰੀਆਂ ਆਪਣੇ ਘਰਾਂ ਚੋਂ ਕੱਢੋ ਮੈਂ ਸੈਂਕੜੇ ਵਾਰ ਐਗਜ਼ਾਮਪਲਾਂ ਦਿੰਨਾ ਉਹਨਾਂ ਕਿ ਗੁਰਬਾਣੀ ਸਾਨੂੰ ਸਮਾਜ ਵਿੱਚ ਰਹਿਣਾ ਸਿਖਾਉਂਦੀ ਹੈ ਵੀ ਜ਼ਿੰਦਗੀ ਨੂੰ ਕਿਵੇਂ ਜਿਉਣਾ ਹੈ ਤੁਸੀਂ ਜਦੋਂ ਆਪਣੀ ਧੀ ਵੇਉਂਦੇ ਉਹਦੇ ਪ੍ਰਤੀ ਕੀ ਸੋਚਦੇ ਹੋ ਮੈਂ ਇੱਕ ਇੱਕ ਦਿਨ ਉਦਾਹਰਣ ਦਿੱਤੀ ਸੀ ਕਿ ਸਾਡਾ ਪੁੱਤਰ ਮੈਂ ਕਿਹਾ ਇੰਨਾ ਕੰਟਰੀ ਦੇ ਸਾਰੇ ਸੈਣੇ ਬੈਠੇ ਆਪਾਂ ਆਪਾਂ ਪਾਣੀ ਪੀਣੇ ਆ ਆਪੇ ਗਲਾਸ ਲੈ ਜਾਂਦੇ ਨੇ ਕਿਚਨ ਦੇ ਵਿੱਚ ਆਪੇ ਪਾਣੀ ਭਰ ਕੇ ਪੀ ਲੈਂਦੇ ਗਲਾਸ ਵਿੱਚ ਆਪੇ ਥਾਲੀ ਚੁੱਕੀ ਡੈਮਿੰਗ ਟੇਬਲ ਤੋਂ ਆਪੇ ਜਾ ਕੇ ਸਿੰਕ ਵਿੱਚ ਰੱਖਦੇ ਆਪੇ ਕਰਦੇ ਸਾਰਾ ਕੁਝ ਮੰਨ ਲਓ ਜੇ ਕਿਤੇ ਜਿਹੜਾ ਮਰਦ ਰੋਟੀ ਖਾ ਰਿਹਾ ਉਹਦੀ ਵਾਈਫ ਉਹਦੀ ਪਤਨੀ ਉਹਦੀ ਬੇਟੀ ਉਹਦੀ ਮਾਂ ਨੂੰ ਪਾਣੀ ਦਾ ਗਲਾਸ ਫੜਾਉਂਦੀ ਹੈ ਜੇ ਪਤਨੀ ਰੋਟੀ ਖਾ ਰਹੀ ਹੋਵੇ ਤਾਂ ਉਹਦਾ ਪਤੀ ਉਹਨੂੰ ਪੜਨ ਦਾ ਕਲਾਸ ਫੜਾਵੇ ਤੇ ਲਾਗੇ ਕਿਤੇ ਉਹਦੀ ਮਾਂ ਬੈਠੀ ਹੋਵੇ ਉਹਨੇ ਆਪਣੇ ਜਿਹਦਾ ਕਾਰਨ ਕੀ ਕਹਿਣਾ ਪੜਨੇ ਮੋਤੀਪਨ ਕੀਤੇ ਆ ਜਿੱਦਾਂ ਦਾ ਸਾਨੂੰ ਜਵਾਈ ਮਿਲਿਆ ਬੋਲੋ ਜੀ ਮੋਤੀਪਨ ਕੀਤੇ ਜਿੱਦਾਂ ਦਾ ਸਾਨੂੰ ਸਾਡੀ ਬੇਟੀ ਰੋਟੀ ਖਾਂਦੀ ਹੈ ਤੇ ਜਵਾਈ ਉਹਨੂੰ ਪੜਨ ਦਾ ਕਲਾਸ ਫੜਾਉਂਦਾ ਅੱਛਾ ਜੀ ਇਹ ਉਹ ਪੜਨ ਦਾ ਕਲਾਸ ਪੁੱਤ ਫੜਾਵੇ ਨੋ ਨੂੰ ਫੇਰ ਉਦੋਂ ਕੀ ਆਂਦੇ ਭਲਾ ਉਦੋਂ ਆਂਦੇ ਆ ਇਹ ਜੋਰੂ ਦਾ ਗੁਲਾਮ ਹੈ ਅੱਛਾ ਅਸ਼ਾ ਕਹਿੰਦੇ ਜੇ ਤੁਸੀਂ ਮੋਤੀ ਪੋਨ ਕੀਤੇ ਤੁਹਾਡੀ ਕੁੜੌਣੀ ਵੀ ਮੋਤੀ ਪੋਨ ਕਰ ਸਕਦੀ ਕਿਉਂ ਦੇ ਲਈ ਮੋਤੀ ਮੋਗ ਗਿਆ ਦੁਨੀਆ ਤੋਂ ਸਾਹ ਸੰਗਤ ਜੀ ਮੇਰੀ ਬੇਨਤੀ ਹੱਥ ਜੋੜ ਕੇ ਆਪਣੇ ਘਰਾਂ ਨੂੰ ਖੁਦ ਸੁਧਾਰਨਾ ਪੈਣਾ ਹੈ ਜਿੱਦਾਂ ਤੁਸੀਂ ਆਪਣੇ ਧੀ ਪ੍ਰਤੀ ਸੋਚਦੇ ਹੋ ਨੋ ਪ੍ਰਤੀ ਵੀ ਸੋਚੋ ਜਿੱਦਾਂ ਨੋ ਆਪਣੀ ਆਪਣੀ ਪਰਜਾਈ ਤੋਂ ਉਮੀਦ ਲਾਉਂਦੀ ਹੈ ਕਿ ਉਹ ਮੇਰੇ ਮਾਂ ਬਾਪ ਦੀ ਸੇਵਾ ਕਰੇ ਇਦਾਂ ਮਰੀਏ ਭੈਣੇ ਤੇਰਾ ਵੀ ਅੱਗੇ ਪਰਿਵਾਰ ਹੈ ਕਿਉਂ ਪਰਿਵਾਰ ਵਿਜੜਦੀ ਹੈ ਇਸੇ ਸੇਵਾ ਦਾ ਅਰਥ ਮੈਂ ਨਹੀਂ ਸਮਝਦਾ ਤੁਸੀਂ ਸਮਝਦੇ ਹੋ ਬਜ਼ੁਰਗ ਸਾਡੇ ਕੋਲੋਂ ਸੇਵਾ ਕਰਾਉਂਦੇ ਨੇ ਬਜ਼ੁਰਗ ਤਾਂ ਪਿਛਲੀ ਉਮਰ ਤਾਂ ਕੋਈ ਨਾ ਕੋਈ ਸਾਡੇ ਬਾਪੂ ਤਾਂ ਵਿਹਲੇ ਬੈਂਦੇ ਨੇ ਕਿਸਾਨੀ ਅੰਦੋਲਨ ਚ ਉੱਥੇ ਮੈਂ ਅੱਖੀਂ ਵੇਖਿਆ ਉੱਥੇ ਜਿੱਥੇ ਜਗਾ ਬੇਲੀ ਬੀਠੀ ਉੱਥੇ ਕੋਈ ਨਾ ਕੋਈ ਕਰੇਲੇ ਦੀਆਂ ਵੱਲਾਂ ਕੋਈ ਨਾ ਕੋਈ ਕਦੂ ਲਾ ਛੜਦੇ ਸਾਡੇ ਬਜ਼ੁਰਗ ਤਾਂ ਪਿਛਲੀ ਉਮਰੇ ਵੀ ਨਿਆਣਿਆਂ ਨੂੰ ਸਕੂਲੋਂ ਛੱਡ ਆਏ ਲੈ ਆਏ ਸਿਲੰਡਰ ਭਰਾ ਲਿਆ ਉਹ ਤਾਂ ਉਲਟਾ ਸਾਡੀ ਸੇਵਾ ਕਰਦੇ ਆ ਆਪਾਂ ਕਿਦਾਂ ਉਹਨਾਂ ਦੀ ਸੇਵਾ ਕਰ ਸਕਦੇ ਆ ਬਈ ਜਦੋਂ ਤੱਕ ਬਜ਼ੁਰਗਾਂ ਦੀਆਂ ਹੱਡਾਂ ਜਾਨ ਹੁੰਦੀ ਉਹ ਤੇ ਸਾਡੀ ਉਲਟੀ ਸੇਵਾ ਕਰਦੇ ਆ ਉਹ ਹੈਲਪ ਕਰਦੇ ਆ ਮਦਦ ਕਰਦੇ ਆ ਸਾਡੀ ਸਾਡੇ ਦਿਮਾਗ 'ਚ ਕਹਿੰਨੇ ਪਤਾ ਵੀ ਐਸ ਪਰਿਵਾਰ ਨੇ ਬੜੀ ਮਾਂ-ਬਾਪ ਦੀ ਸੇਵਾ ਕੀਤੀ ਜਿੰਨੀ ਮਾਂ-ਬਾਪ ਨੇ ਇੱਕ ਮਾਂ ਤਿੰਨ-ਚਾਰ ਪੁੱਤਰਾ ਧੀਆਂ ਨੂੰ ਪਾਲਦੀ ਐ ਚਾਰ ਪੁੱਤਾਂ ਧੀਆਂ ਕੋ ਇੱਕ ਮਾਂ-ਬਾਪ ਨਹੀਂ ਸੰਭੇ ਜਾਂਦੇ ਉਹ ਵੀ ਵੰਡ ਲਿੰਦੇ ਪਿਛਲੀ ਉਮਰ 'ਚ ਤੂੰ ਮਾਂ ਰੱਖ ਲੈ ਮੈਂ ਪਿਓ ਰੱਖ ਲੈਣਾ ਤੂੰ ਪਿਓ ਰੱਖ ਲੈ ਮੈਂ ਉਹ ਬੋਲੋ ਜੀ ਆச்சா ਵੇਖ ਲੋ ਜਿਨ੍ਹਾਂ ਦੇ ਮਾਪੇ ਬਿਰਧ ਆਸ਼ਰਮ ਚ ਬੈਠੇ ਨਾ ਉਹਨਾਂ ਦੀ ਵੀ ਅੱਜ ਫੇਸਬੁੱਕ ਚੈੱਕ ਕਰਕੇ ਵੇਖਿਓ ਮੇਰਾ ਮਾਂ ਨਾ ਬੜਾ ਪਿਆਰ ਹੈ ਇਹਦਾ ਪੁਰਾਣੀ ਕਿਤੇ ਫੋਟੋ ਕੱਢ ਕੇ ਪਾ ਦੇਣਗੇ ਵੀ ਮੇਰਾ ਮਾਂ ਬਾਪ ਨਾ ਬੋਲੋ ਜੀ ਬਹੁਤ ਪਿਆਰ ਹੈ ਮਾਂ ਨਾ ਪਿਆਰ ਵਖਾਉਣ ਦੀ ਲੋੜ ਨਹੀਂ ਉਹ ਤੇ ਮਾਂ ਬਾਪ ਨੂੰ ਪਤਾ ਹੈ ਜਿਵੇਂ ਨੌਜਵਾਨ ਘਰੋਂ ਤੁਰ ਲਗਾ ਤੇ ਦਾਦੇ ਨੇ ਪਾਣੀ ਦਾ ਗਲਾਸ ਮੰਗਿਆ ਕਹਿੰਦਾ ਪੁੱਤਰਾ ਪਾਣੀ ਦਾ ਗਲਾਸ ਬਣਾਈ ਤੋਨੇ ਜਿੱਦਾ ਕਹਿੰਦਾ ਦਾਦੀ ਨੂੰ ਦਾਦੀ ਜੀ ਤੁਸੀਂ ਫੜਾ ਦਿਓ ਉਨੇ ਪੁੱਛਿਆ ਤੂੰ ਕਿੱਥੇ ਚੱਲਿਆ ਕਹਿੰਦਾ ਗੁਰਦਰਾ ਸਾਹਿਬ ਸ਼ਬੀਲ ਲੱਗੀ ਮੈਂ ਪਾਣੀ ਪੀਣ ਚੱਲਿਆ ਘਰ ਦਾਦੇ ਨੇ ਪਾਣੀ ਦਾ ਗਲਾਸ ਮੰਗਿਆ ਟਾਈਮ ਹੀ ਨਹੀਂ ਉੱਥੇ ਰਸੇ ਬੰਨ ਬੰਨ ਕੇ ਮੈਂ ਦੂਜਿਆਂ ਨੂੰ ਪਾਣੀ ਪਿਉਣਾ ਇਹੋ ਜੇ ਪਖੰਡ ਨੂੰ ਗੁਰਮਤ ਨੇ ਪ੍ਰਵਾਨ ਕੀਤਾ ਸਾਨੂੰ ਘਰ ਤੋਂ ਗੱਲ ਆ ਜਿਹੜੀ ਸਿੱਖ ਰਹਿਤ ਮਰਿਆਦਾ ਵਿੱਚ ਗੱਲ ਲਿਖੀ ਆ ਸੇਵਾ ਦੀ ਝਾੜੂ ਲਾਉਣੇ ਪੋਚੇ ਲਾਉਣੇ ਬਰਤਨ ਮਾਂਜਨੇ ਘਰ ਤੋਂ ਸਿੱਖ ਕੇ ਤੇ ਸਮਾਜ ਵਿੱਚ ਕਰਨੇ ਸੀ ਮੈਂ ਪਹਿਲਾ ਐਗਜ਼ਾਮਪਲ ਦੇ ਦਿੱਤੀ ਹੈ ਜੇ ਤੇ ਸਾਡਾ ਨੋ ਪੁੱਤ ਨੌਕਰੀ ਕਰਦਾ ਉਥੇ ਖੁਸ਼ੀ ਨਾਲ ਹੀ ਮਾਂ ਬਾਪ ਕਹਿੰਦੇ ਆ ਜਾ ਪੁੱਤਰੋ ਤਰੱਕੀਆਂ ਕਰੋ ਤੁਸੀਂ ਉਥੇ ਘਰ ਲੈ ਕੇ ਨਾਲ ਰਹਿ ਸਕਦੇ ਹੋ ਇਹ ਚੰਗੀ ਗੱਲ ਹੈ ਵਧੀਆ ਗੱਲ ਅੱਛਾ ਕਈਆਂ ਘਰਾਂ 'ਚ ਬਹਾਨੇ ਹੁੰਦੇ ਆ ਇਸ ਕਰਕੇ ਮਾਂ ਬਾਪ ਨਾਲ ਨਹੀਂ ਰਹਿ ਸਕਦੇ ਸਾਡੇ ਦੋਹਾਂ ਜੀਆਂ 'ਚ ਇਹਨਾਂ ਕਰਕੇ ਲੜਾਈ ਹੁੰਦੀ ਆ ਉਹਦੇ ਠੀਕ ਹੈ ਤੁਸੀਂ ਉਥੇ ਟਲਜੋ ਉਥੇ ਜਾ ਕੇ ਪਤੀ ਪਤਨੀ ਫੇਲੜੀ ਜਾਂਦੇ ਆ ਉਥੇ ਫਿਰ ਇਦਾਂ ਮਾਂ ਬਾਪ ਆਂਦੇ ਹੁਣ ਦੱਸੋ ਸਾਨੂੰ ਬਦਨਾਮ ਕੀਤਾ ਸੀ ਢਾੜੀ ਤੇ ਮਾਂ ਪਾਰਕੀ ਜਾਂ ਚੱਲਦੀ ਰਹਿੰਦੀ ਐ ਬਾਗਾਂ ਵਾਲਿਓ ਲੜਾਈ ਸਾਡੇ ਸੁਭਾਤੀ ਆ ਅਸੀਂ ਗੱਡੀਆਂ ਬਦਲਤੀਆਂ ਕੱਪੜਿਆਂ ਦੇ ਡਿਜ਼ਾਈਨ ਬਦਲ ਦਿੱਤੇ ਘਰ ਬਦਲ ਦਿੱਤੇ ਖਾਣੇ ਬਦਲ ਦਿੱਤੇ ਨਹੀਂ ਬਦਲਿਆ ਤੇ ਆਪਣੇ ਸੁਭਾਅ ਨੂੰ ਨਹੀਂ ਬਦਲਿਆ